ਪ੍ਰਧਾਨ ਜੀ, ਅੱਜ ਵੀਹਵਾਂ ਜ਼ਰੂਰਤਮੰਦ ਲੜਕੀਆਂ ਦਾ ਵਿਆਹ ਕੀਤਾ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਇਹ ਸਾਡੀ ਸਿਵ ਭੋਲੇ ਸੇਵਾ ਸਮਤੀ ਹੈ, ਇਹਦੇ ਜਿੰਨੇ ਵੀ ਵਲੰਟੀਅਰ ਸਾਹਿਬਾਨ ਨੇ, ਜਿੰਨੇ ਵੀ ਵਰਕਰ ਨੇ, ਜੋ ਸਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ, ਇਹ ਸਾਰਾ ਸ਼੍ਰੇਅ ਉਹਨਾਂ ਨੂੰ ਹੀ ਜਾਂਦਾ ਹੈ, ਕਿਉਂਕਿ ਪਿਛਲੇ ਲਗਾਤਾਰ ਵੀਹ ਸਾਲਾਂ ਤੋਂ ਅਸੀਂ ਲੜਕੀਆਂ ਦੇ ਵਿਆਹ ਕਰਦੇ ਆ ਰਹੇ ਹਾਂ। ਇਸ ਵਾਰ ਵੀ ਛੇ ਲੜਕੀਆਂ ਦੇ ਵਿਆਹ ਜੋ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਅਤੇ ਸਾਥੀਆਂ ਦੇ ਸਹਿਯੋਗ ਨਾਲ ਹੀ ਪੂਰਾ ਹੋ ਸਕਦਾ ਹੈ। ਇਹ ਇਹਨਾਂ ਦਾ ਸਹਿਯੋਗ ਇੰਨਾ ਵੱਡਾ ਹੁੰਦਾ ਹੈ ਕਿ ਇਸ ਵਾਰ ਤਾਂ ਸਮਾਨ ਵੀ ਬਹੁਤ ਵਧੀਆ, ਤੁਸੀਂ ਦੇਖਿਆ ਵੀ ਹੋਣਾ ਵੀ ਇਸ ਵਾਰ ਅਲਮਾਰੀਆਂ, ਪੇਟੀਆਂ, ਟਰੰਕ, ਬੈੱਡ, ਗੱਦੇ, ਇਕਵੰਜਾ ਭਾਂਡੇ, ਚਾਂਦੀ ਦਾ ਕੋਕਾ, ਸਟੀਲ ਦੇ ਇਕਵੰਜਾ ਭਾਂਡੇ ਸਟੀਲ ਦੇ ਸੀ, ਚਾਂਦੀ ਦਾ ਸੋਨੇ ਦਾ ਕੋਕਾ, ਚਾਂਦੀ ਦੀਆਂ ਝਾਂਜਰਾਂ, ਚਾਂਦੀ ਦਾ ਸੈੱਟ, ਇਹ ਅਲੱਗ ਤੋਂ ਪਾਏ ਗਏ ਨੇ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹੀ ਹੈ ਜੀ ਵੀ ਦੇਖੋ, ਜਿਵੇਂ ਤੁਸੀਂ ਹੁਣ ਤੱਕ ਸਾਡਾ ਸਹਿਯੋਗ ਦਿੰਦੇ ਆਏ ਹੋ, ਸਾਨੂੰ ਉਮੀਦ ਹੈ ਵੀ ਗਾਹਾਂ ਨੂੰ ਵੀ ਤੁਸੀਂ ਸਾਨੂੰ ਇਸ ਤੋਂ ਵੱਧ ਚੜ੍ਹ ਕੇ ਸਹਿਯੋਗ ਦਿਓਗੇ, ਤਾਂ ਕਿ ਅਸੀਂ ਇਸ ਸਮਾਜ ਦੇ ਵਿੱਚ ਜੋ ਭੇਦ ਭਾਵ ਦਾ ਆਪ ਇੱਕ ਦੂਜੇ ਦੇ ਪ੍ਰਤੀ ਬਣਿਆ ਹੋਇਆ ਹੈ, ਉਸ ਨੂੰ ਖਤਮ ਕਰ ਸਕੀਏ ਤੇ ਇੱਥੇ ਸਾਂਝ ਦੇ ਤੌਰ ਦੇ ਉੱਤੇ ਸਭ ਦਾ ਸਾਂਝਾ ਪ੍ਰੋਗਰਾਮ ਕਰਕੇ ਕੰਨਿਆਦਾਨ ਕਰ ਸਕੀਏ।
ਜੱਠਾ ਸਾਹਿਬ, ਆਪ ਜੀ ਸਿਵ ਭੋਲਾ ਸੇਵਾ ਸਮਤੀ ਵੱਲੋਂ ਜ਼ਰੂਰਤਮੰਦ ਲੜਕੀਆਂ ਦੀ ਸ਼ਾਦੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਕੀ ਕਹਿਣਾ ਚਾਹੋਗੇ?
ਸਿਵ ਭੋਲਾ ਸਮਤੀ ਵੱਲੋਂ ਜੋ ਛੇ ਲੜਕੀਆਂ ਦੀ ਸ਼ਾਦੀ ਹੋ ਰਹੀ ਹੈ, ਇਹ ਵੀਹਵਾਂ ਪ੍ਰੋਗਰਾਮ ਹੈ। ਲਗਾਤਾਰ ਇਸ ਤਰ੍ਹਾਂ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਨਾਲ ਜੁੜਨਾ ਚਾਹੀਦਾ ਸਾਰਿਆਂ ਨੂੰ। ਮੈਂ ਵੀ ਇਹਨਾਂ ਨਾਲ ਕਈ ਸਾਲਾਂ ਤੋਂ ਜੁੜਿਆ ਹੋਇਆ। ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਇੱਦਾਂ ਸ਼ਲਾਘਾਯੋਗ ਕੰਮ ਇਸ ਜਨਕਰਾਜ ਜੀ ਮੀਮਸਾ ਜੀ ਤੇ ਹੋਰ ਵੀ ਇਹਦੇ ਸੰਸਥਾ ਜੁੜੇ ਹੋਏ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ ਔਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਇਹਦੇ ਨਾਲ ਜੁੜਨ।
ਚਲੋ ਨਾਲ ਹੀ ਕਹਿੰਦੇ।
ਕਿਉਂਕਿ ਜੀ ਅੱਜ ਸਿਵ ਭੋਲਾ ਸੇਵਾ ਸਮਤੀ ਵੱਲੋਂ ਜ਼ਰੂਰਤਮੰਦ ਲੜਕੀਆਂ ਦੀ ਮੈਰਿਜ ਕਰਾਈ ਜਾ ਰਹੀ, ਕੀ ਕਹਿਣਾ ਚਾਹੋਗੇ?
ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਤਮਾਮ ਜਥੇਬੰਦੀ ਦੇ ਅਹੁਦੇਦਾਰ ਸਾਹਿਬਾਨਾਂ ਨੂੰ, ਪ੍ਰਧਾਨ ਰਜਿੰਦਰ ਕੁਮਾਰ ਜੀ ਉਹਨਾਂ ਨੂੰ, ਜਨਕਰਾਜ ਮੀਮਸਾ ਜੀ ਨੂੰ ਔਰ ਤਮਾਮ ਸਾਰੇ ਸਾਥੀਆਂ ਨੂੰ, ਜਿਹੜੇ ਲਗਾਤਾਰ ਸੈਂਤੀ ਸਾਲਾਂ ਤੋਂ ਕੰਟੀਨਿਊਸਲੀ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਾਉਂਦੇ ਆ ਰਹੇ ਹੈ। ਇਹ ਸੰਸਥਾ ਬਹੁਤ ਚੰਗੇ ਕੰਮ ਕਰਦੀ ਆਉਂਦੀ ਹੈ, ਪਿਛਲੇ ਤਕਰੀਬਨ ਸੈਂਤੀ ਸਾਲ ਹੋ ਗਏ ਨੇ। ਔਰ ਨਾਲ ਹੀ ਸਾਡੇ ਉਰੇ ਇੱਕ ਪ੍ਰਾਚੀਨ ਮੰਦਿਰ ਹੈ, ਬਹੁਤ ਪਵਿੱਤਰ ਸਥਾਨ ਹੈ, ਸ਼੍ਰੀ ਰਣਕੇਸ਼ਵਰ ਮੰਦਿਰ ਰਣੀਕੇ, ਉੱਥੇ ਵੀ ਇਹਨਾਂ ਵੱਲੋਂ ਲਗਾਤਾਰ ਸੈਂਤੀ ਸਾਲ ਹੋ ਗਏ ਜੁੱਤੀਆਂ ਦੀ ਸੇਵਾ ਕਰੀ ਜਾ ਰਹੀ ਹੈ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ?
ਸ਼ਹਿਰ ਵਾਸੀ ਹਮੇਸ਼ਾ, ਇਸ ਵਾਰ ਵੀ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਵਾਸੀਆਂ ਨੇ ਪੂਰਾ ਸਹਿਯੋਗ ਇਸ ਜਥੇਬੰਦੀ ਨੂੰ ਦਿੱਤਾ ਹੈ ਔਰ ਅੱਗੇ ਵੀ ਕਾਮਨਾ ਕਰਦਾ ਕਿ ਸ਼ਹਿਰ ਵਾਸੀ ਭਰਪੂਰ ਸਹਿਯੋਗ।